ਜ਼ਿਲ੍ਹਾ ਤਰਨਤਾਰਨ ਦੇ ਕਸਬਾ ਭਿੱਖੀਵਿੰਡ ਦਾ ਇੱਕ ਐਸਾ ਪਰਿਵਾਰ ਸਾਹਮਣੇ ਆਇਆ ਹੈ, ਜਿੱਥੋਂ ਦੇ ਕਿ ਦੋ ਮਾਸੂਮ ਬੱਚੇ ਆਪਣੇ ਦਾਦਾ ਦਾਦੀ ਦੇ ਨਾਲ ਦਿਨ ਕੱਟ ਰਹੇ ਹਨ, ਪਰ ਇਸ ਪਰਿਵਾਰ ਦੇ ਹਾਲਾਤ ਇੰਨੇ ਜ਼ਿਆਦਾ ਮਾੜੇ ਹਨ ਕਿ ਇਹਨਾਂ ਲਈ ਦੋ ਵਕਤ ਦੀ ਰੋਟੀ ਦਾ ਗੁਜ਼ਾਰਾ ਵੀ ਬਹੁਤ ਮੁਸ਼ਕਲ ਹੋ ਗਿਆ ਹੈ। ਇਸ ਮੌਕੇ ਤੇ ਦੇਖੋ ਤੁਸੀਂ ਉਹਨਾਂ ਦੀਆਂ ਬਦਹਾਲੀ ਦੀਆਂ ਤਸਵੀਰਾਂ ਤੇ ਕੀ ਕਹਿਣਾ ਹੈ ਪਰਿਵਾਰ ਦਾ। ਸੋ ਉਹਨਾਂ ਵੱਲੋਂ ਸਮੂਹ
ਮੇਰਾ ਨਾਮ ਪੁੱਤ ਪਰਮਜੀਤ ਹੈ।
ਕੀ ਇਹ ਜਿਹੜੇ ਕੀ ਮਸਲਾ ਸਾਰਾ ਜੀ?
ਮੈਂ ਤਾਂ ਬੜਾ ਪੁੱਤ ਚਲੇ ਗਿਆ, ਨੂੰਹ ਵੀ ਮਰ ਗਈ, ਪੁੱਤ ਵੀ ਮਰ ਗਿਆ ਤੇ ਬੱਚੇ ਪਾਲਣ ਡਏ ਆ। ਇਹਨਾਂ ਨੂੰ ਸ਼ੂਗਰ ਦਾ ਮਰੀਜ਼, ਕੰਮ ਨਹੀਂ ਹੁੰਦਾ ਇਹਨਾਂ ਕੋਲ। ਇਸ ਤਰ੍ਹਾਂ ਕੋਈ ਕਾਰੋਬਾਰ ਨਹੀਂ ਹੈਗਾ ਮੇਰੇ ਬੱਚਿਆਂ ਵਾਸਤੇ, ਤਰਲੇ ਵਾਸਤੇ।
ਤੇ ਘਰ ਦਾ ਗੁਜ਼ਾਰਾ ਕਿੱਦਾਂ ਚੱਲਦਾ?
ਕਿਸ ਤਰ੍ਹਾਂ ਇਸ ਤਰ੍ਹਾਂ ਹੀ ਆ, ਦੋ ਪੈਸੇ ਵੀ ਤੇਰੇ ਮੇਰੇ ਵਰਗੇ ਦੇ ਦਿੰਦੇ, ਗੁਜ਼ਾਰਾ ਚੱਲ। ਹਾਂ।
ਤੇ ਇਹਨਾਂ ਬੱਚਿਆਂ ਦੇ ਜਿਹੜੇ ਕਿ ਕਿਹੜੀ ਕਿਹੜੀ ਕੋਈ ਪੜ੍ਹਦੇ ਨੇ ਸਕੂਲਾਂ 'ਚ?
ਹਾਂਜੀ, ਸਰਕਾਰੀ ਸਕੂਲ ਪੜ੍ਹਦੇ ਆ, ਪੰਜਵੀਂ 'ਚ ਮੁੰਡਾ, ਦੂਸਰੀ 'ਚ।
ਤੇ ਕਿੰਨਾ ਚਿਰ ਹੋਇਆ, ਕੀ ਗੱਲ ਹੋਈ ਤੁਹਾਡੇ ਬੇਟੇ ਨੂੰ?
ਮੇਰੇ ਬੱਚੇ ਨੂੰ ਅਟੈਕ ਹੋ ਗਿਆ ਸੀ।
ਤੇ ਘਰ ਦੇ ਵੀ ਉਹਦੇ ਨਾਲ ਬਾਅਦ 'ਚ ਪੂਰੇ ਹੋ ਗਏ?
ਹਾਂਜੀ।
ਤੇ ਬੱਚਿਆਂ ਦਾ ਪਾਲਣ ਪੋਸ਼ਣ ਕਿੱਦਾਂ ਚੱਲਦਾ?
ਐਵੇਂ ਹੀ ਆ, ਤੁਹਾਡੇ ਵਰਗੇ ਬੱਚਿਆਂ ਕੋਲੋਂ ਕਿਸੇ ਕੋ ਮੰਗ ਤੰਗ ਕੇ ਆਖੀਦਾ ਵੀ ਦੋ ਸਾਨੂੰ।
ਤੇ ਇਹ ਟੀਨਾਂ ਥੱਲੇ ਹੀ ਤੁਸੀਂ ਰਹਿੰਦੇ ਜੀ?
ਹਾਂਜੀ।
ਆਹ ਟੀਨਾਂ ਥੱਲੇ ਹੀ ਤੁਸੀਂ ਇੱਦਾਂ ਰਹਿੰਦੇ?
ਹਾਂਜੀ ਹਾਂਜੀ, ਟੀਨਾਂ ਥੱਲੇ ਹੀ।
ਇਹ ਠੰਡ 'ਚ ਗੁਜ਼ਾਰਾ ਕਿੱਦਾਂ ਹੁੰਦਾ ਫਿਰ?
ਠੰਡ 'ਚ ਐਵੇਂ ਹੀ ਆ। ਇਹੋ ਤੇ ਕਹਿੰਦੇ ਆ ਵੀ ਸਾਨੂੰ ਕੋਈ ਸਹਾਇਤਾ ਦੇਵੇ, ਸਾਡੇ ਕੋ ਬੱਚਿਆਂ ਦਾ ਕੁਛ ਬਣ ਜੇ, ਅਸੀਂ ਆਪਣੇ ਬੱਚੇ ਲੈ ਕੇ ਬਹਿ ਜਾਈਏ।
ਕੀ ਮੰਗ ਕਰਦੇ ਤੁਸੀਂ?
ਮੰਗ ਇਹ ਆ, ਮਕਾਨ ਬਣ ਜੇ ਮੇਰੀ, ਭਾਵੇਂ ਛੋਟਾ ਹੀ ਬਣ ਜੇ। ਹਾਂ, ਬਾਕੀ ਤੁਹਾਨੂੰ ਪਤਾ ਬੱਚੇ ਨਹੀਂ ਮੀਟਰ ਬੜੇ ਔਖੇ ਪਾਲਣੇ।
ਬੱਚੇ ਕਿਹੜੇ ਕਲਾਸ 'ਚ ਪੜ੍ਹਦੇ?
ਪੰਜਵੀਂ।
ਤੂੰ ਬੇਟਾ?
ਦੂਸਰੀ।
ਤੇ ਤੁਸੀਂ ਇੱਦਾਂ ਠੰਡ 'ਚ ਹੀ ਰਹਿੰਦੇ ਜੀ?
ਹਾਂਜੀ।
ਦਾਨੀ ਵੀਰ ਅੱਗੇ ਕੀ ਤੁਸੀਂ ਮੰਗ ਕਰਦੇ?
ਹਾਂਜੀ, ਅਸੀਂ ਮੰਗ ਇਹ ਕਰਦੇ ਵੀ ਸਾਡੇ ਬੱਚਿਆਂ ਦੀ ਪੜ੍ਹਾਈ ਵਾਸਤੇ ਖਰਚਾ ਦਿੱਤਾ ਜਾਵੇ, ਮੇਰੇ ਬੱਚੇ ਪੜ੍ਹਨ, ਇੱਕ ਮਕਾਨ ਥੋੜ੍ਹਾ ਜਿਹਾ ਛੋਟਾ ਜਿਹਾ ਵੀ ਬਣ ਜੇ ਸਾਡਾ, ਬੱਚੇ ਲੈ ਕੇ ਜਿੱਥੇ ਮੈਂ ਬਹਿ ਜਾ। ਇਹਨਾਂ ਦੀ ਪਾਲਣ ਪੋਸ਼ਣ ਕਰਨਾ, ਉਹ ਸ਼ੂਗਰ ਦੇ ਮਰੀਜ਼ ਆ, ਉਹਨਾਂ ਤੋਂ ਨਹੀਂ ਕੰਮ ਹੁੰਦੇ।
ਉਂਗਲਾਂ ਵੀ ਕੱਟੀਆਂ ਉਹਨਾਂ ਦੇ ਪੈਰਾਂ ਦੀਆਂ?
ਹਾਂਜੀ ਹਾਂਜੀ, ਉਂਗਲਾਂ ਕੱਟੀਆਂ।
ਕਿੰਨਾ ਚਿਰ ਹੋ ਗਿਆ ਪੈਰਾਂ ਦੀਆਂ ਉਂਗਲਾਂ ਕੱਟੀਆਂ?
ਇਹ ਹੋਏ ਗਏ ਆ 2 ਮਹੀਨੇ ਚਾਰ ਹੋ ਗਏ ਆ, ਇਸ ਤਰ੍ਹਾਂ ਹੀ ਗੁਜ਼ਾਰਾ ਕਰਦੇ ਆ।
ਨੰਬਰ
ਹਾਂ, ਤੇ ਪਰ ਕੰਮ ਨਹੀਂ ਹੁੰਦਾ। ਪਹਿਲੋਂ ਦਾ ਪੈਰ ਖਰਾਬ ਹੋਏ ਨੇ, 2 ਸਾਲ ਹੀ ਹੋ ਗਏ ਆ।
ਇਹ ਜੀ ਤੁਸੀਂ।
ਸਿਮ ਦਾ ਨੰਬਰ ਹੈ।
ਹਾਂ।
ਹਾਂਜੀ, ਕੀ ਨਾਂ ਤੁਹਾਡਾ ਜੀ?
ਸੁਰਿੰਦਰ ਸਿੰਘ।
ਕੀ ਆ ਜਿਹੜੇ ਛੋਟੇ ਬੱਚੇ ਨੇ, ਕੀ ਲੱਗਦੇ ਤੁਹਾਡੇ?
ਪੁੱਤ ਦੇ।
ਕੀ ਹੈ ਜੀ ਸਾਰਾ?